ਖੰਨਾ ਵਿਖੇ ਫਾਇਰਿੰਗ ਕਰਨ ਵਾਲੇ ਪੰਜ ਦੋਸ਼ੀ ਨਜਾਇਜ਼ ਅਸਲੇ ਸਮੇਤ ਕਾਬੂ ਮੁੱਖ ਦੋਸ਼ੀ ਗਗਨਦੀਪ ਸਿੰਘ ਉਰਫ ਗੈਰੀ ਉਰਫ 라ਵਨ ਨੇ ਪੁੜੋਸਤੇ ਚਲਾਈਆਂ ਗੋਲੀਆਂ ਸਾਬ ਇੰਸਪੈਕਟਰ ਜਖਮੀ ਜਵਾਬੀ ਕਾਰਵਾਈ ਦੇ ਵਿੱਚ ਗੈਰੀ ਵੀ ਹੋਇਆ ਗੰभीर ਜ਼ਖਮੀ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਪੀ ਪਵਨਦੀਪ ਨੇ ਦੱਸਿਆ ਕਿ ਗੱਡੀ ਟਕਰਾਉਣ ਤੋਂ ਬਾਅਦ ਹੋਈ ਖੂਨੀ ਚੜਪ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ ਜਿਸ ਦੇ ਚਲਦੇ ਸਰਾਂਦਨ ਵਾਸੀ ਗੰभीर ਜ਼ਖਮੀ ਹੋ ਗਿਆ ਸੀ ਉੱਥੇ ਹੀ ਹੁਣ ਪੁਲਿਸ ਨੇ ਇਹਨਾਂ ਪੰਜ ਰੁਪਈਆ ਨੂੰ ਨਜਾਇਜ਼ ਅਸਲੇ ਸਮੇਤ ਕਾਬੂ ਮਾਜੋਕ ਐਸਐਸਪੀ ਡਾਕਟਰ ਜੋਤੀ ਜਾਦਵ ਉਹਨਾਂ ਦੀ ਹਾਜ਼ਰੀ ਤੇ ਸਾਡੇ ਇੱਕ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਇੱਕ 16 6 ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ 106 ਨੰਬਰ ਅੱਜ ਉਹਦੇ ਬਾਰੇ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਪ੍ਰੈਸ ਦੇ ਵਿੱਚ ਅੱਜ ਸਵੇਰੇ 4:30 4:00 ਵਜੇ ਸਾਡੇ ਐਸਐਚਓ ਸਿਟੀ 2 ਤਰਵਿੰਦਰ ਕੁਮਾਰ 베ਦੀ ਸੁਮੇਤ ਐਸਐਚਓ ਸਾਈਬਰ ਨਿਰਪਿੰਦਰ ਇਹ ਆਪਣੀ ਆਪਣੀ ਪੁਲਿਸ ਪਾਰਟੀ ਦੇ ਨਾਲ ਦੋਨੇ ਜਣੇ ਇਹਨਾਂ ਚੋਂ ਇੱਕ ਮੁਰਦਿਆਂ ਮੈਂ ਗੈਰੀ ਉਰਫ 라ਵਣ ਬਾਸੀ ਲਲਕੋ ਲੁਧਿਆਣਾ ਉਹ ਤੋਂ ਇੱਕ ਹਥਿਆਰ ਦੀ ਰਿਕਵਰੀ ਕਰਾਉਣ ਵਾਸਤੇ 27 ਐਵੀਡੈਂਸਿਕ ਦਿੱਤਾ ਹੈ ਜੋ ਉਹਨੇ ਕਸ਼ਕਿਸ ਦੇ ਤਰ੍ਹਾਂ ਦੱਸਿਆ ਸੀਗਾ ਉਹ ਮੌਕੇ ਤੇ ਜਦੋਂ ਗਏ ਤੇ ਮੌਕੇ ਤੇ ਉਥੇ ਹਥਿਆਰ ਦੀ ਜਦੋਂ ਜਿੱਥੇ ਉਹਨੇ ਲਕਾਸ਼ ਪਾ ਕੇ ਧੱਕ ਦੇ ਥੱਲੇ ਰੱਖਿਆ ਸੀ ਉਹਨੇ ਉਹਦੀ ਬਰਾਮਦਗੀ ਦੇ ਸਮੇਂ ਹਥਿਆਰ ਚੁੱਕ ਕੇ ਯਕਦਾਂ ਪੁਲਸਰ ਯਕਦਾਂ ਪੁਲਸਰ ਸਾਂ ਚੋਂ ਭੱਜਣ ਦੇ ਲਈ ਫਾਇਰ ਕੀਤਾ ਫਾਇਰ ਜਿਹੜਾ ਹੈਗਾ ਦਰਖਤ ਵਿੱਚ ਲੱਗਿਆ ਸਾਡੀ ਪੁਲਿਸ ਪਾਰਟੀ ਨੇ ਨਾਲ ਦੀ ਨਾਲ ਸਾਡੇ ਐਸਐਚਓ ਸਾਹਿਬ ਨੇ ਆਪਣੇ ਡਿਫੈਂਸ ਵਾਸਤੇ ਨਾਲ ਥਾਣੇਦਾਰ ਖੜਾ ਸੀਗਾ ਇੱਕਦਮ ਉਹਦਾ ਲੈ ਕੇ ਰਿਵਾਲਵਰ ਜਿਹਦੇ ਨਾਲ ਫਿਰ ਆਪਣਾ ਡਿਫੈਂਸ ਕੀਤਾ ਜਿਹਦੇ ਨਾਲ ਉਹਦੀ ਸੱਜੀ ਲਾਤ ਦੇ ਵਿੱਚ ਇੰਜਰਡ ਹੋਇਆ ਉਹ ਉਸ ਤੋਂ ਬਾਅਦ ਬਜਰੀਆ ਕੰਟਰੋਲ ਰੂਮ ਸਾਨੂੰ ਸਾਰੇ ਸੀਨੀਅਰ ਅਫਸਰਾਂ ਨੂੰ ਜਦੋਂ ਮੌਕਾ ਤੇ ਅਸੀਂ ਪੁੱਜੇ ਜਾ ਕੇ ਦੇਖਿਆ ਸਾਰੇ ਹਾਲਾਤ ਤੇ ਸਾਡੇ ਐਸਐਚਓ ਸਾਹਿਬ ਦੀ ਇਹਦੇ ਵੀ ਸੱਟ ਲੱਗੀ ਤੁਸੀਂ ਤੇ ਇਹਨਾਂ ਨੂੰ ਕੋਈ ਪ੍ਰੋਪਰ ਸਿਵਲ ਹਸਪਤਾਲ ਦੇ ਵਿੱਚ ਅ ਇਲਾਜ ਜਿੱਥੇ ਉਹਦਾ ਵੀ ਚੱਲ ਰਿਹਾ ਦੋਸ਼ੀ ਦਾ ਤੇ ਐਸਐਚਓ ਸਾਹਿਬ ਦੇ ਵੀ ਸਾਰੇ ਟੈਸਟ ਵਗੈਰਾ ਹੋਏ ਨੇ ਬਾਅਦ ਤੇ ਸੱਟ ਲੱਗੀ ਹੈ ਮੇਰਾ ਕਹਿਣ ਦਾ ਭਾਵ ਇਹ ਹੈ ਕਿ 106 ਨੰਬਰ ਮਕਦਮੇ ਦੇ ਵਿੱਚ ਜਦੋਂ ਇਹ ਰਿਕਵਰੀ ਕਰਾਉਣ ਵਾਸਤੇ ਦੋ ਗਰੁੱਪ ਤੁਹਾਨੂੰ ਜਿਵੇਂ ਕਿ ਪਤਾ ਹੀ ਹੈਗਾ ਆਲਰੇਡੀ ਮਕਦਮਾ ਦਰਸੀ ਉਹਦੇ ਵਿੱਚ ਰਾਤ 12 ਸਵਾ 12 ਵਜੇ ਸਾਨੂੰ ਇਹਨਾਂ ਸਾਡੇ ਇਤਲਾਹ ਮਿਲੀ ਸੀਗੀ ਦੋਨੇ ਅਫਸਰ ਇਹਨਾਂ ਨੂੰ ਜਗਰਾਉਂ ਦੇ ਕੋਲ ਗਾਲੋ ਪਿੰਡ ਦੇ ਵਿੱਚ ਇਹਨਾਂ ਨੂੰ ਫੜਿਆ ਉੱਥੋਂ ਪਕੜ ਕੇ ਲੈ ਕੇ ਆਏ ساری ਰਾਤ ਫਿਰਾਂ ਦੀ ਪੁਸ਼ਕਿਸ਼ ਚਲਦੀ ਰਹੀ ਉਹਦੇ ਤਹਿਤ ਜਿਹੜੀ ਸਵੇਰੇ ਰਵਾਨਗੀ ਜਾਂ ਆਪਣੇ ਬਰਾਮਦਗੀ ਕਰਨ ਵਾਸਤੇ ਗਏ ਸੀ ਤੇ ਇਹ ਜਿਹੜਾ ਇਨਸੀਡੈਂਟ ਵਾਪਰਿਆ ਜਿਹਦੇ ਬਾਰੇ ਹੁਣ ਤੁਹਾਨੂੰ ਦੱਸ ਰਹੇ ਹਾਂ ਉਹਦੇ ਤੇ ਅਸੀਂ ਅੱਡ ਇੱਕ 86 ਮਕਦਮਾ ਸਿਟੀ ਮੰਨ ਖੰਨਾ ਦੇ ਵਿੱਚ ਦਰਜ ਕੀਤਾ 307 ਦਾ ਤੇ ਇਸ ਤੋਂ علاوہ ਇਹਦੇ ਵਿੱਚ ਟੋਟਲ ਜਿਹੜਾ ਪਹਿਲੇ ਮੁਕਦਮਾ ਆਏਗਾ ਉਹਦੇ ਵਿੱਚ ਪੰਜ ਮੁਰਦਮ ਅਸੀਂ ਕਿਉਂਕਿ ਕ੍ਰਾਸ ਕੇਸ ਹੈ ਇਹਦੇ ਵਿੱਚ ਦੋਨੇ ਗਰੁੱਪ ਇੱਕ ਫਤਿਹਗੜ੍ਹ ਜिले ਦਾ ਇੱਕ ਲੁਧਿਆਣਾ ਲੁਧਿਆਣਾ ਦੇ ਤਾਂ ਮੋਸਟਲੀ ਅਸੀਂ ਰਾਤ ਫੜੀ ਲਏ ਆ ਤੇ ਜਿਹੜੇ ਆ ਉਹਨਾਂ ਦਾ ਵੀ ਇੱਕ ਉਸ ਗਰੁੱਪ ਦਾ ਵੀ ਇੱਕ ਬੰਦਾ ਫੜ ਲਿਆ ਸੈਫੀ ਪ੍ਰਭਦੀਪ ਤੇ ਬਾਕੀ ਜਿਹੜੇ ਆ ਬਾਕੀ ਵੀ ਫੜ ਲਾਂਗੇ ਮੇਰਾ ਕਿਹਾ ਕਹਿਣ ਦਾ ਭਾਵੇਂ ਹੈ ਕਿ ਇਹਦੇ ਵਿੱਚ ਜੋ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਹੈ ਕਿ ਕਰਾਈਮ ਨੂੰ ਠੱਲ ਪਾਉਣ ਵਾਸਤੇ ਅਗਰ ਕੋਈ ਗੁੰਡਾਗਰਦੀ ਕਰੇਗਾ ਤਾਂ ਪੁਲਿਸ ਆਪਣੇ ਐਕਸ਼ਨ ਦੇ ਮੁਤਾਬਕ ਸਖਤ ਕਾਰਵਾਈ ਕਰਦੇ ਹੋਏ ਕਾਇਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗਾ ਕਿ ਕੋਈ ਕਾਨੂੰਨ ਆਪਣੇ ਹੱਥ ਵਿੱਚ ਲਵੇ ਜੀ ਹਾਂ ਮੈਂ ਤੁਹਾਨੂੰ ਦੱਸਦਾ ਇਹਦੇ ਵਿੱਚ ਵੈਪਨ ਜਿਹੜੇ ਹੈਗੇ ਆ ਜਿਹੜਾ ਉਹਦੇ 'ਚ ਇੱਕ ਤਾਂ ਸਾਡੇ ਕੋਲ ਜੀ 30 ਮੋਰ ਦਾ ਇਸ ਤੋਂ ਬਾਅਦ ਦੇ ਵਿੱਚ ਸਵੇਰੇ ਉਹ 32 ਮੋਰ ਦਾ ਇਹਨਾਂ ਤੋਂ ਮਿਲਿਆ ਗੈਰੀ ਕੋਲੋਂ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਗੈਰੀ ਉਹ ਵੀ ਲਲਤੋਂ ਦਾ ਹੀ ਹੈ ਗੈਰੀ ਗਿਲ ਅਤੇ ਇੱਕ ਉਹਦੇ ਕੋਲੋਂ ਮਿਲਿਆ ਉਹ ਹੈਗਾ ਜੀ 30 ਮੋਰ ਦਾ ਤੇ ਇੱਕ ਜਿਹੜੀ ਇਹਨਾਂ ਨੇ ਸਕੋਰਪੀਓ ਹੈ ਬਰਾਮ ਦਾ ਸੀ ਉਹ ਵੀ ਕਰ ਲਈ ਸਕੋਰਪੀਓ ਜਿਹਦੇ ਵਿੱਚ ਆਏ ਸੀਗੇ ਤੇ 2000 ਬਰਾਮਦ ਹੋ ਗਿਆ ਹੈ ਪਲੱਸ ਸਕੋਰਪੀਓ ਸਕੋਰਪੀਓ ਗੱਡੀ ਬਰਾਮਦ ਹੋ ਚੁੱਕੀ ਹੈ ਇਹਦੇ ਵਿੱਚ ਸਰ ਕੀ ਬੈਕਗਰਾਉਂਡ ਹੈ ਪੁਰਾਣੀ ਇਹਨਾਂ ਦੀ ਕ੍ਰਿਮੀਨਲ ਬੈਕਗਰਾਉਂਡ ਬਿਲਕੁਲ ਇਹਨਾਂ ਦੀ ਕ੍ਰਿਮੀਨਲ ਬੰਦੇ ਹੈ ਜੀ ਇਹ ਹੁਣੇ ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ ਉਹ ਜਿਹਨੇ ਪੁਲਿਸ ਰਾਸ ਸਟੇਸ਼ਨ ਤੋਂ ਸਵੇਰੇ ਭੱਜਣ ਦੀ ਕੋਸ਼ਿਸ਼ ਕੀਤੀ ਸਾਡੀ ਪੁਲਿਸ ਪਾਰਟੀ ਦੇ ਫੈਟ ਕਰਕੇ ਉਹ ਹੁਣੇ ਗੋਇੰਦਵਾਲ ਜੇਲ੍ਹ ਦੇ ਵਿੱਚੋਂ 307 ਦੇ ਮਕਦਮਿਆਂ ਦੇ ਵਿੱਚੋਂ ਬਾਹਰ ਆਏ ਸੀ ਇਹ ਬਾਕੀ ਵੀ ਜੇਲ੍ਹ ਦੇ ਵਿੱਚ ਇਹਨਾਂ ਦੇ 2-2 3-3 ਮਕਦਮੇ ਦਰਦਿਆ ਫਤਿਹਗੜ੍ਹ ਦੇ ਵਿੱਚ ਵੀ ਆ ਮੈਂ ਤੁਹਾਨੂੰ ਕ੍ਰੈਸ ਨੋਟ ਦਿੰਦਾ ਆਂਗਾ ਇਦੇ ਵਿੱਚ ਆਲਮੋਸਟ ਸਾਰਿਆਂ ਦੇ ਖਿਲਾਫ ਸਿਰਫ ਇੱਕ ਸੈਫੀ ਹੈ ਜਿਹੜਾ ਮਕਦਮੇ ਇੱਕ ਨੰਬਰ ਤੇ ਲਿਖਿਆ ਉਹਦੇ ਖਿਲਾਫ ਮਕਦਮਾ ਨਹੀਂ ਬਾਕੀ ਸਾਰਿਆਂ ਦੇ ਖਿਲਾਫ ਦੋ ਦੋ ਇੱਕ ਇੱਕ ਮਕਦਮੇ ਦਰਜ ਹੈ ਜਾਨੀ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ ਪਿਛੋਕੜ ਇਹਨਾਂ ਦਾ ਮਾੜਾ ਹੈ ਸਰ ਕਿੰਨੀ ਕੇਸ ਆ ਸਾਰਿਆਂ ਦੇ ਇਹਨਾਂ ਦੀ ਏਜ ਜੀ ਕਰੀਬ 25 26 27 ਤੋਂ ਲੈ ਕੇ 30 ਦੇ ਵਿਚਕਾਰ ਵਿਚਕਾਰ ਆ ਸਾਰੇ ਟੋਟਲ ਬੰਦੇ ਕਿੰਨੇ ਆ ਬੈਸਟੋ ਟੋਟਲ ਬੰਦੇ ਜੀ ਅਸੀਂ ਹੁਣ ਤੱਕ ਪੰਜ ਗਿਸਤਾਰ ਕਰਦੇ ਆ ਦੋਨੋਂ ਗੈਂਗ ਨੇ ਜੇ ਟਿੱਕੇ ਗੈਂਗ ਲਏ ਇੱਕ ਗੈਂਗ ਦੇ ਚਾਰ ਘਾਟ ਚਾਰ ਕਰ ਲਿਆ ਤੇ ਦੂਜੇ ਗੈਂਗ ਦਾ ਇੱਕ ਕਰ ਲਿਆ ਬਾਕੀ ਜਿਹੜੇ ਆ ਉਹ ਵੀ ਫਾੜੀ ਲੈਣੇ ਪੁਲਿਸ ਵਾਲੀਆਂ ਲੱਗੀਆਂ ਪਈਆਂ ਨੇ ਕਿੰਨੇ ਰੌਸ ਦਿਨ ਕਿੰਨੇ ਰਾਉਂਡ ਕਰਦੇ ਜਿੱਤੇ ਕਿੰਨੇ ਬੰਦੇ ਦੋਨਾਂ ਤੋਂ ਘਟਾ ਬਿਲਕੁਲ ਉਸ ਦਿਨ ਦੀ ਅਸੀਂ ਉਹ ਸਾਡੀ ਸਾਡੀ ਤਫਤੀਸ਼ ਚੱਲ ਰਹੀ ਹੈ ਉਹਦੇ ਵਿੱਚ ਜਿਹੜਾ ਅੱਗੇ ਮਤਲਬ ਮਜੀਦ ਪੋਛਗਤ ਜਿਹੜੀ ਆ ਉਹਦੇ ਤੱਕ ਅਜੇ ਹੋਰ ਵੀ ਕੁਝ ਖਲਾਸੇ ਹੋਣਗੇ ਉਹਦੇ ਵਿੱਚ ਅਸੀਂ ਸਾਨੂੰ ਪਤਾ ਲੱਗਿਆ ਕਿ ਇੱਕ ਜਿਹੜੇ ਇਹ ਅਸੀਂ ਬੰਦੇ ਫੜੇ ਨੇ ਲੁਧਿਆੜਾ ਗੈਂਗ ਵਾਲੇ ਇਹਨਾਂ ਨੇ 5 6 ਫੈਰ ਕੀਤੇ ਨੇ ਦੋ ਥਿਆੜਾਂ ਤੋਂ ਜਿਹੜੇ ਕਿ ਅਸੀਂ ਅੱਜ ਬਰਾਮਦ ਕਰ ਲਏ ਆ ਹੁਣ ਉਹ ਦੂਜੀ ਪਾਰਟੀ ਆ ਜਿਹੜਾ ਉਹਨਾਂ ਨੇ ਵੀ ਫੈਰ ਕੀਤੇ ਆ ਉਹਨਾਂ ਦੇ ਵਿੱਚੋਂ ਜਿਹੜਾ ਸੈਫੀ ਹੈ ਇਹਦੇ ਕੋਲ ਅਜੇ ਬਰਾਮਦਗੀ ਨਹੀਂ ਹੋਈ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਫੜਾਂਗੇ ਤੇ ਉਹਨਾਂ ਕੋਲ ਵੀ ਸਾਡੀ ਬਰਾਮਦਗੀ ਕਰਾਂਗੇ ਜਿੰਨੇ ਵੀ ਤੇ ਪੁਲਿਸ ਹਾਂਜੀ ਸਰ ਕੀ ਸੀ ਸਰ ਰੀਜ਼ਨ ਫਿਜ਼ੀਕਲ ਬਾਈ ਰੀਜ਼ਨ ਇਹ ਕੋਈ ਫਰੈਂਡਸ਼ਿਪ ਦੇ ਪਿੱਛੇ ਸੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਝਗੜਾ ਕਿਸੇ ਲੜਕੀ ਫਰੈਂਡਸ਼ਿਪ ਦੀ ਫਰੈਂਡਸ਼ਿਪ ਦੇ ਪਿੱਛੇ ਸੀ ਇਹਨਾਂ ਦੇ ਜਿਹਦੇ ਵਿੱਚ ਇਹਨਾਂ ਦੀ ਕੋਈ ਪਹਿਲਾ ਕੰਪਰੋਮਾਈਜ਼ ਦੀ ਗੱਲ ਚੱਲਦੀ ਰਹੀ ਤਾਂ ਹੀ ਤਾਂ ਇਹਨਾਂ ਨੇ ਸੈਂਟਰ ਪਲੇਸ ਰੱਖਿਆ ਸੀ ਆਦਰਵਾਈਜ਼ ਦੋਨੋਂ ਗਰੁੱਪ ਜਿਹੜੇ ਹੈਗੇ ਉਹ ਖੰਨਾ ਪੁਲਿਸ ਦੇ ਨਾਲ ਬਿਲੋਂਗ ਨਹੀਂ ਕਰਦੇ ਇੱਕ ਫਤਿਹਗੜ ਜ਼ਿਲ੍ਹੇ ਦਾ ਹੈ ਇੱਕ ਲੁਧਿਆਣਾ ਕਮਿਸ਼ਨਰੇਟ ਉਹ ਲੁਧਿਆਣਾ ਸਾਈਡ ਦਾ ਹਥਿਆਰ ਅਸੀਂ ਕਰ ਰਹੇ ਹਾਂ ਦੀ ਪੁਸ਼ਕ ਜੋ ਅੱਜ ਇੱਕ ਘਥਿਆਰ ਦਾ ਸਾਨੂੰ ਪਤਾ ਲੱਗਿਆ ਹੈਗਾ ਮੈਂ ਤੇ ਡਿੱਪੀ ਸਾਹਿਬ ਨਾਲ ਹੀ ਸੀ ਇਕੱਠੇ ਇਹ ਐਮਪੀ ਤੋਂ ਉਹ ਕਿਹੜਾ ਬੰਦਾ ਹੈ ਜਿਹਦੇ ਤੋਂ ਇਹਨੇ ਲਿਆ ਸੀ ਦੀ ਬੋਲਦਾ ਉਹ ਬੰਦਾ ਵੀ ਆਲਰੇਡੀ ਜੇਲ੍ਹ ਦੇ ਵਿੱਚ ਹੈ ਅਸੀਂ ਉਹ ਵੀ ਅੱਗੇ ਚੱਲ ਰਹੀ ਹੈ ਤੁਸੀ ਇਹ ਦੋਨੋਂ ਇਲੀਗਲ ਪੇਪਰ ਹਾਂ ਯੈਸ ਇਲੀਗਲ ਐ ਦੋਨੇ ਨਜਾਇਜ਼ ਅਥਿਆ ਕਿ ਸਰਪੰਚ ਵੀ ਸਰਪੰਚ ਵੀ ਇਪੋਰਟ ਹੋਣਾ ਜੀ ਮੀਤਾਂ ਕਰ ਸਾਹਮਣੇ ਅਜੇ ਚੱਲ ਰਹੀ ਜੀ ਅਜੇ ਤਾਂ ਪੁਸ਼ਗੀਸ਼ ਚੱਲ ਰਹੀ ਹੈ ਅਜੇ ਤੱਕ ਜੋ ਜੋ ਵੀ ਹੈ ਐਫ ਆਈ ਆਰ ਐਫ ਆਈ ਆਰ ਦੇ ਵਿੱਚ ਜੋ ਇਹਨਾਂ ਨੇ ਨਾਮ ਲਿਖਾਏ ਉਹ ਤੇ ਪਲੱਸ ਜਿਹੜੇ ਬੰਦੇ ਅਸੀਂ ਫੜ ਰਹੇ ਆ ਇਹ ਅੱਗੇ ਕੀ ਪੁਸ਼ਗੀਸ਼ ਤੇ ਦੱਸ ਰਹੇ ਆ ਉਹ ਸਰ ਰਿਮਾਂਡ ਤੇ ਬਣ ਚੁੱਕੀ ਹੈ ਰਿਮਾਂਡ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਲਵਾਵਾਂਗੇ ਰਿਮਾਂਡ ਉਹ ਸਰ ਰਿਮਾਂਡ ਹਾਂ ਜੀ ਥੈਂਕ ਯੂ